ਹਾਂਜੀ ਬਾਈ, ਕਿੱਦਾਂ ਸਾਰੇ? ਅੱਜ ਦੀ ਇਹ ਵੀਡੀਓ Lasota Vaccine ਤੇ ਆ ਕਿ ਵੈਕਸੀਨ ਇਹ ਕਿੱਦਾਂ ਲਾਉਣੀ ਆ। ਇਹ ਵੈਕਸੀਨ ਬਿਮਾਰ ਜਾਨਵਰ ਨੂੰ ਬਿਲਕੁਲ ਨਹੀਂ ਲਾਉਣੀ, ਜਾਨਵਰ ਬਿਲਕੁਲ ਠੀਕ ਹੋਣਾ ਚਾਹੀਦਾ। ਹੋ ਸਕੇ ਤਾਂ ਪਹਿਲਾਂ ਹੀ 5-7 ਦਿਨ ਡੀਵੋਰਮਿੰਗ ਵੀ ਕਰ ਲਓ, ਵਧੀਆ ਰਿਜ਼ਲਟ ਆਊਗਾ। ਜਦੋਂ ਵੀ ਵੈਕਸੀਨ ਆਪਾਂ ਖੋਲ੍ਹਦੇ ਹਾਂ, ਇਹਦੇ ਵਿੱਚੋਂ ਇੱਕ ਦੇ ਵਿੱਚ ਤਾਂ ਇਕੱਲਾ ਪਾਣੀ ਜਿਹਾ ਹੁੰਦਾ ਲਿਕਵਿਡ ਅਤੇ ਇੱਕ ਹੁੰਦਾ ਪਾਊਡਰ। ਇੱਕ ਨਾਲ ਉੱਦਾਂ ਨਿੱਪਲ ਕਰਕੇ ਇੱਦਾਂ ਚੀਜ਼ ਦਿੰਦੇ ਆ, ਜਿਹਦੇ ਨਾਲ ਆਪਾਂ ਬੂੰਦਾਂ ਇਹਨਾਂ ਦੇ ਲਾਉਣੀਆਂ ਹੁੰਦੀਆਂ। ਸਭ ਤੋਂ ਪਹਿਲਾਂ ਜਿਹਦੇ ਵਿੱਚ ਤਾਂ ਪਾਣੀ, ਉਹਨੂੰ ਸਰਿੰਜ ਨਾਲ ਕੱਢ ਲੈਣਾ ਅਤੇ ਜਿਹਦੇ 'ਚ ਪਾਊਡਰ ਆ ਉਹਦੇ ਵਿੱਚ ਪਾ ਲੈਣਾ। ਉਸ ਪਾਣੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਫਿਰ ਜਿਹੜੀ ਇੱਕ ਉੱਦਾਂ ਪਲਾਸਟਿਕ ਦੀ ਨਿੱਪਲ ਮਿਲਦੀ ਆ, ਫਿਰ ਸਰਿੰਜ ਨਾਲ ਉਸ ਚੀਜ਼ 'ਚੋਂ ਪਾਣੀ ਬਾਹਰ ਕੱਢ ਕੇ ਉਹਦੇ ਵਿੱਚ ਭਰ ਲੈਣਾ। ਅਤੇ ਫਿਰ ਇਹਦਾ ਲਾਉਣ ਦਾ ਤਰੀਕਾ ਇਹ ਆ, ਜਾਨਵਰ ਦੇ ਦੋ ਦੋ ਬੂੰਦਾਂ ਜੀਭ 'ਤੇ ਪਾਉਣੀਆਂ, ਇੱਕ ਇੱਕ ਬੂੰਦ ਜਿੱਦਾਂ ਅੱਖ 'ਚ ਪਾਤੀ ਅਤੇ ਨੱਕ 'ਚ ਪਾਤੀ, ਅਤੇ ਇਹਦਾ ਬਹੁਤ ਵਧੀਆ ਰਿਜ਼ਲਟ ਆਊਗਾ। ਅਤੇ ਕੋਸ਼ਿਸ਼ ਕਰਿਆ ਕਰੋ ਸਾਲ ਦੇ ਵਿੱਚ ਇਹ ਜਿੱਦਾਂ ਕਿ ਇੱਕ ਵਾਰੀ ਨੌਵੇਂ ਕੁ ਮਹੀਨੇ ਜਾਂ ਅੱਠਵੇਂ ਮਹੀਨੇ ਲਾ ਦਿਆ ਕਰੋ ਅਤੇ ਇੱਕ ਵਾਰੀ ਲਾ ਦਿਆ ਕਰੋ ਦੂਸਰੇ ਜਾਂ ਤੀਸਰੇ ਮਹੀਨੇ। ਜਾਨਵਰ ਬਿਮਾਰੀਆਂ ਤੋਂ ਦੂਰ ਰਹਿਣਗੇ ਅਤੇ ਬਿਮਾਰੀ ਇਹਨਾਂ ਬਿਲਕੁਲ ਨਹੀਂ ਫਿਰ ਲਾਗੇ ਆਉਂਦੀ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ ਜੀ ਅਤੇ ਲਾਈਕ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਲੱਗੀ। ਧੰਨਵਾਦ।